Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕੇਂਦਰ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਦੇਸ਼ ਭਰ ਦੇ ਕਿਸਾਨਾਂ ਦਾ ਆਧਾਰ ਕਾਰਡ ਵਾਂਗ ਇੱਕ ਵਿਸ਼ੇਸ਼ ਆਈਡੀ ਕਾਰਡ ਬਣੇਗਾ। ਇਸ ਆਈਡੀ ਕਾਰਡ ਦੀ ਪ੍ਰਕਿਰਿਆ ਲਗਭਗ ਖੇਤੀਬਾੜੀ ਵਿਭਾਗ ਦੇ ਹਵਾਲੇ ਨਾਲ, ਕੇਂਦਰ ਦੀਆਂ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਹਵਾਲੇ ਨਾਲ ਤੈਅ ਹੋ ਗਈ ਹੈ। ਰੂਪਰੇਖਾ ਖਰੜਾ ਤਿਆਰ ਹੈ। ਅਕਤੂਬਰ ਮਹੀਨੇ ਤੋਂ ਇਹ ਵਿਸ਼ੇਸ਼ ਕਿਸਾਨ ਆਈਡੀ ਕਾਰਡ ਬਣਨੇ ਸ਼ੁਰੂ ਹੋ ਜਾਣਗੇ ਤੇ ਕੇਂਦਰ ਸਰਕਾਰ ਦਾ ਟੀਚਾ ਹੈ ਕਿ ਅਸੀਂ ਮਾਰਚ ਵੀਹ ਸੌ ਪੱਚੀ ਤੱਕ ਇਹ ਕੰਮ ਸਿਰੇ ਚਾੜ੍ਹ ਲੈਣਾ, ਅਕਤੂਬਰ ਤੋਂ ਸ਼ੁਰੂ ਕਰਕੇ ਮਾਰਚ ਵੀਹ ਸੌ ਪੱਚੀ ਤੱਕ। ਸੋ ਇਹਦੇ ਲਈ ਕਹਿੰਦੇ ਕਿ ਉਹਨਾਂ ਨੇ ਇਸ ਪਹਿਲੂ ਤੇ ਤਿਆਰੀ ਕੀਤੀ ਕਿ ਜਿਵੇਂ ਆਧਾਰ ਕਾਰਡ ਅੱਜ ਦੇਸ਼ ਭਰ ਦੇ ਹਰੇਕ ਵਿਅਕਤੀ ਦੀ ਪਹਿਚਾਣ ਆ ਤੇ ਆਧਾਰ ਕਾਰਡ ਤੇ ਪੈਨ ਕਾਰਡ ਦਾ ਲਿੰਕ ਆ, ਤੇ ਉਸ ਆਧਾਰ ਕਾਰਡ ਦੇ ਨੰਬਰ ਦੇ ਆਧਾਰ ਤੇ, ਪੈਨ ਕਾਰਡ ਦੇ ਆਧਾਰ ਤੇ ਬੰਦੇ ਦਾ ਸਾਰਾ ਵਹੀ ਖਾਤਾ ਖੁੱਲ੍ਹ ਜਾਂਦਾ। ਉਸੇ ਤਰ੍ਹਾਂ ਦੇਸ਼ ਦੇ ਲਗਭਗ ਪੰਜ ਕਰੋੜ ਤੋਂ ਵੱਧ ਕਿਸਾਨਾਂ ਦੇ ਲਈ ਕਹਿੰਦੇ ਜੀ ਅਸੀਂ ਵਿਸ਼ੇਸ਼ ਇੱਕ ਆਈਡੀ ਕਾਰਡ ਬਣਾਉਣਾ। ਹੁਣ ਸਰਕਾਰ ਤਾਂ ਦਾਅਵਾ ਇਹ ਕਰਦੀ ਹੈ ਕਿ ਇਸ ਵਿਸ਼ੇਸ਼ ਕਿਸਾਨ ਆਈਡੀ ਕਾਰਡ ਦੇ ਨਾਲ ਕਿਸਾਨਾਂ ਲਈ ਸਹੂਲਤ ਵੱਧ ਜਾਣੀ ਹੈ ਕਿ ਉਹਨਾਂ ਨੂੰ ਜਿਹੜੀ ਕਿਸਾਨ ਕ੍ਰੈਡਿਟ ਮਿਲਣਾ ਹੈ, ਐਮ ਐਸ ਪੀ ਮਿਲਣੀ ਹੈ, ਹੈ ਨਾ, ਜਾਂ ਮਤਲਬ ਕਿ ਕਿਸਾਨ ਨਿਧੀ ਮਿਲਣੀ ਹੈ ਜੀ, ਸਬਸਿਡੀ ਮਿਲਣੀ ਹੈ ਜੀ, ਆ ਖਾਦ, ਯੂਰੀਆ, ਬੀਜ, ਜੋ ਕੁਛ ਵੀ ਸਰਕਾਰੀ ਯੋਜਨਾ ਤਹਿਤ ਮਿਲਣਾ ਉਹਦਾ ਸਾਰੀ ਜਾਣਕਾਰੀ ਉਹਦੀ ਉਹਦੇ ਨਾਲ ਜੁੜ ਜਾਣੀ ਆ। ਇਸ ਲਈ ਉਹ ਨੰਬਰ ਦੇ ਆਧਾਰ 'ਤੇ ਉਹਨੂੰ ਸਾਰਾ ਕੁਝ ਪਤਾ ਲੱਗ ਜਾਣਾ। ਪਰ ਇਹ ਇਹਦਾ ਦੂਸਰਾ ਪਹਿਲੂ ਵੀ ਉਹੀ ਹੈ, ਜਿਵੇਂ ਆਪਾਂ ਗੱਲ ਕੀਤੀ ਕਿ ਆਧਾਰ ਕਾਰਡ 'ਤੇ ਬੰਦੇ ਦੀ ਜਾਣਕਾਰੀ ਖਾਤਾ ਖੁੱਲ੍ਹ ਜਾਂਦਾ, ਉਸੇ ਆਧਾਰ 'ਤੇ ਕਿ ਜੇਕਰ ਤੁਸੀਂ ਕਿੰਨਾ ਯੂਰੀਆ ਲਿਆ, ਕਿੰਨੀ ਖਾਦ ਲਈ, ਖੇਤ ਕਿੰਨੇ ਨੇ ਤੁਹਾਡੇ ਕੋਲ, ਜਿੰਨਾ ਬੀਜ ਲਿਆ ਕਿ ਓਨਾ ਬੀਜਿਆ ਗਿਆ, ਕਿਤੇ ਹੋਰ ਤਾਂ ਨਹੀਂ ਬਾਹਰ ਬੀਜਿਆ, ਹੈ ਨਾ, ਫਿਰ ਪਾਣੀ ਕਿੰਨਾ ਵਰਤ ਰਹੇ ਹੋ, ਬਿਜਲੀ ਕਿੰਨੀ ਵਰਤ ਰਹੇ ਹੋ, ਹੈਂ, ਇਹ ਜੋ ਬੀਜਿਆ ਉਹਦੇ ਆਧਾਰ 'ਤੇ ਕਿੰਨੀ ਆਮਦਨ ਆਈ, ਕਿਹਦੇ ਕੋਲ ਵੇਚਿਆ, ਹੈਂ, ਉਹ ਸਾਰਾ ਇੱਕ ਡਾਟਾ ਤਿਆਰ ਵੀ ਹੋ ਜਾਊਗਾ। ਸਰਕਾਰ ਨੇ ਇੱਕ ਅੰਕੜਾ ਵੀ ਤਿਆਰ ਹੋ ਜਾਊਗਾ। ਸੋ ਇੱਕ ਪਾਸੇ ਕੇਂਦਰ ਸਰਕਾਰ ਦੀ ਇਸ ਯੋਜਨਾ ਚੋਂ ਕਿਸਾਨ ਜਥੇਬੰਦੀਆਂ ਨੂੰ ਇਹ ਫਿਕਰ ਪੈਦਾ ਹੋ ਰਿਹਾ ਕਿ ਸਾਡਾ ਨਿੱਜੀ ਡਾਟਾ ਲੈ ਕੇ ਕੱਲ੍ਹ ਨੂੰ ਟੈਕਸ ਲਾਉਣ ਦੀ ਪ੍ਰਕਿਰਿਆ ਵੱਲ ਵਧਣਗੇ ਕਿਸਾਨੀ ਆਮਦਨ ਤੇ। ਦੂਸਰੇ ਪਾਸੇ ਸਰਕਾਰ ਦਾ ਕਹਿਣਾ ਕਿ ਨਹੀਂ, ਅਜਿਹੀ ਕੋਈ ਯੋਜਨਾ ਨਹੀਂ ਹੈ, ਅਸੀਂ ਤਾਂ ਕਿਸਾਨਾਂ ਦੀ ਇੱਕ ਵੱਖਰੀ ਆਈਡੀ ਤਿਆਰ ਕਰ ਰਹੇ ਹਾਂ ਤਾਂ ਕਿ ਉਹ ਯੋਜਨਾਵਾਂ ਸਿੱਧੀਆਂ, ਕਿਸਾਨ ਹਿਤੈਸ਼ੀ ਜਿਹੜੀਆਂ ਯੋਜਨਾਵਾਂ ਸਿੱਧੀਆਂ ਉਹਨਾਂ ਤੱਕ ਪਹੁੰਚ ਹੋ ਸਕਣ, ਉਹਨਾਂ ਤੱਕ ਅਪਰੋਚ ਹੋ ਸਕੇ। ਇਸ ਲਈ ਕਹਿੰਦੇ ਇਸ ਇਰਾਦੇ ਨਾਲ ਹੁਣ ਆਉਣ ਵਾਲੇ ਸਮੇਂ ਤੇ ਇਸ ਮੁੱਦੇ ਤੇ ਬਹਿਸ ਛਿੜਨੀ ਆ।
ਤੇ ਪਰ ਕੇਂਦਰ ਜਲਦੀ ਹੀ ਇਹਦੀ ਰਜਿਸਟ੍ਰੇਸ਼ਨ ਸ਼ੁਰੂ ਕਰੇਗਾ। ਮਤਲਬ ਪੋਰਟਲ ਜਾਰੀ ਹੋ ਜਾਣਗੇ, ਵੈਬਸਾਈਟਾਂ ਜਾਰੀ ਹੋ ਜਾਣਗੀਆਂ, ਉਹਦੇ ਉੱਪਰ ਫਿਰ ਤੁਸੀਂ ਆਪਣੀ ਜਾਣਕਾਰੀ ਸਾਂਝੀ ਕਰਨੀ ਹੈ, ਆੜ੍ਹਤੀਆਂ ਤੋਂ ਡਾਟਾ ਲੈ ਲੈਣਗੇ, ਉਹ ਸਾਰੀ ਲੰਬੀ ਪ੍ਰਕਿਰਿਆ। ਉੱਨੀ ਸੂਬੇ ਲਗਭਗ ਇਸ ਯੋਜਨਾ ਦੇ ਤਹਿਤ ਕੇਂਦਰ ਨਾਲ ਹਾਮੀ ਭਰ ਚੁੱਕੇ ਨੇ, ਤੋਂ ਜਲਦੀ ਹੀ ਇਹ ਅਕਤੂਬਰ ਤੋਂ ਇਹ ਕਾਰਡ ਬਣਨੇ ਸ਼ੁਰੂ ਹੋਣੇ ਆ ਜਨਾਬ, ਕਿਸਾਨ I D card. ਚਲੋ ਆਪਾਂ ਖੇਤੀ ਦੀ ਗੱਲ ਕਰ ਰਹੇ ਹਾਂ, ਕਿਸਾਨੀ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ I D card ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਇੱਧਰ ਪੰਜਾਬ ਸਰਕਾਰ ਵੀ ਕਿਸਾਨੀ ਪਹਿਲੂਆਂ ਦੇ ਉੱਤੇ ਖੇਤੀ ਵਾਲੀਆਂ ਮੋਟਰਾਂ ਦੇ ਹਵਾਲੇ ਨਾਲ ਕਹਿੰਦੇ ਕੁਝ ਵੱਡਾ ਫੈਸਲਾ ਲੈਣ ਜਾ ਰਹੀ ਆ। ਪਾਵਰਕੌਮ ਦੇ ਨਾਲ, ਪਾਵਰਕੌਮ ਦੇ ਮੁੱਖ ਅਧਿਕਾਰੀਆਂ ਨਾਲ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੀ, ਖੇਤੀਬਾੜੀ ਵਿਭਾਗ ਦੀ ਅਗਵਾਈ 'ਚ ਬੈਠਕਾਂ ਹੋਈਆਂ ਦੋ ਤਿੰਨ। ਉਹਨਾਂ ਬੈਠਕਾਂ ਦੇ ਵਿੱਚ ਇਹ ਵਿਉਂਤਬੰਦੀ ਘੜੀ ਗਈ ਕਿ ਵੀ ਆਪਾਂ ਰਸੂਖਦਾਰ ਕਿਸਾਨਾਂ ਦੀ ਸੂਚੀ ਤਿਆਰ ਕਰੋ। ਉਹ ਰਸੂਖਦਾਰ ਕਿਸਾਨ ਜਿਨ੍ਹਾਂ ਦੀ ਪਹੁੰਚ ਸਮੇਂ ਦੀਆਂ ਸਰਕਾਰਾਂ ਤੱਕ ਰਹੀ ਤੇ ਉਹਨਾਂ ਦੀਆਂ ਮੋਟਰਾਂ ਚੌਵੀ ਘੰਟੇ ਚੱਲਦੀਆਂ। ਤੇ ਤੁਸੀਂ ਕਹੋਗੇ ਵੀ ਸਰਕਾਰ ਤਾਂ ਮੋਟਰਾਂ ਵਾਲੀ ਬਿਜਲੀ ਤੈਅ ਸਮੇਂ ਤੇ ਛੱਡਦੀ ਆ ਕਿ ਵੀ ਅੱਜ ਚਾਰ ਘੰਟੇ ਆਊਗਾ, ਛੇ ਘੰਟੇ ਆਊਗੀ, ਅੱਜ ਝੋਨੇ ਦਾ ਸੀਜ਼ਨ ਹੈ ਜੀ, ਹੁਣ ਅੱਠ ਘੰਟੇ ਛੱਡ ਦਾਂਗੇ ਜੀ। ਤੇ ਤੈਅ ਆਉਂਦੀ ਆ ਜਦੋਂ ਅੱਜ ਸਵੇਰ ਦੀ ਵਾਰੀ ਹੈ, ਸ਼ਾਮ ਦੀ ਵਾਰੀ ਆ, ਫਿਰ ਚੌਵੀ ਘੰਟੇ ਕਿਵੇਂ? ਨਹੀਂ ਜਨਾਬ, ਇਹ ਪਹਿਲੂ ਰਸੂਖਦਾਰ ਬੜੇ ਜ਼ਿਮੀਂਦਾਰਾਂ ਦੇ ਹਵਾਲੇ ਨਾਲ ਬਿਜਲੀ ਸਬਸਿਡੀ ਦੇ ਮੁੱਦੇ ਤੇ ਪਹਿਲਾਂ ਵੀ ਚਰਚਾ ਹੁੰਦੀ ਰਹੀ ਆ, ਖਾਸ ਕਰ ਬਾਦਲਾਂ ਦੀਆਂ ਮੋਟਰਾਂ ਦੇ ਹਵਾਲੇ ਨਾਲ, ਮਨਪ੍ਰੀਤ ਬਾਦਲ ਹੋਰਾਂ ਦੀਆਂ ਮੋਟਰਾਂ ਦੇ ਹਵਾਲੇ ਨਾਲ, ਹੈ ਨਾ, ਜਾਂ ਹੋਰ ਬੜੇ ਜਿਹੜੇ ਖਾਸ ਕਰ ਰਾਜਨੀਤਿਕ ਘਰਾਣੇ ਨੇ ਵੱਡੇ, ਉਹਨਾਂ ਕੋਲ ਵੱਡੀਆਂ ਜ਼ਮੀਨਾਂ ਜਾਇਦਾਦਾਂ ਨੇ, ਜਾਂ ਹੋਰ ਬੜੇ ਕਾਰੋਬਾਰੀਆਂ ਦੇ ਨਾਲ ਨਾਲ ਖੇਤੀਬਾੜੀ ਦਾ ਕੰਮ ਵੀ ਕਰਦੇ ਨੇ। ਸੋ ਮੈਂ ਕਿਸਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਜ਼ਿਮੀਂਦਾਰਾਂ ਦੀ ਗੱਲ ਕਰ ਰਿਹਾ। ਤੇ ਕਹਿੰਦੇ ਉਹਦੀ ਚਰਚਾ ਪਹਿਲਾਂ ਵੀ ਹੁੰਦੀ ਰਹੀ ਕਿ ਬਈ ਮਾਤੜ ਕੋਲ ਤਾਂ ਵਿਚਾਰੇ ਕੋਲ ਮੁੱਲ ਲੈਣਾ ਪੈਂਦਾ ਪਾਣੀ, ਕਿਸੇ ਦਾ ਮੋਘੇ ਦੇ ਸਹਾਰੇ ਸਰਦਾ, ਕਿਸੇ ਦਾ ਸੂਏ ਦੇ ਸਹਾਰੇ ਸਰਦਾ, ਕੋਈ ਨਾਲ ਵਾਲੇ ਤੋਂ ਲੈਂਦਾ ਹੈ ਨਾ, ਜਾਂ ਕੋਈ ਮੋ ਪੰਪ ਚਲਾਉਂਦਾ ਤੇ ਮੋਟਰਾਂ ਦੇ ਕਨੈਕਸ਼ਨ ਮਿਲਦੇ ਨਹੀਂ। ਪਰ ਇੱਥੇ ਤਾਂ ਚੌਵੀ ਘੰਟੇ ਵਾਲਾ ਮਸਲਾ ਜੀ ਇਹ। ਚਰਨਜੀਤ ਭੁੱਲਰ ਹੋਰਾਂ ਦੀ ਇੱਕ ਖੋਜ ਰਿਪੋਰਟ ਵੀ ਹੈ ਕਿ ਪੰਜਾਬ ਸਰਕਾਰ ਨੇ ਰਸੂਖਦਾਰ ਕਿਸਾਨ ਲੱਭ ਲਏ, ਰਸੂਖਦਾਰ ਜ਼ਿਮੀਂਦਾਰ ਜ਼ਿਮੀਂਦਾਰ ਲੱਭ ਲਏ, ਨੌ ਹਜ਼ਾਰ ਦੇ ਕਰੀਬ ਉਹਨਾਂ ਦੀ ਗਿਣਤੀ ਆ ਤੇ ਇਹਨਾਂ ਕੋਲ ਚੌਵੀ ਘੰਟੇ ਵਾਲਾ ਮੋਟਰ ਦਾ ਕਨੈਕਸ਼ਨ ਆ। ਹੁਣ ਇਹ ਆਏ ਸਵਾਲ, ਜਦੋਂ ਪੰਜਾਬ ਸਰਕਾਰ ਨੇ ਇਹਨੂੰ ਵੱਖੋ ਵੱਖ ਕੀਤਾ ਸੀ ਪਹਿਲੀਆਂ ਸਰਕਾਰਾਂ ਦੇ ਸਮੇਂ, ਇਹ ਤੈਅ ਹੋਇਆ ਕਿ ਵੀ ਦੂਜੀ ਜਿਹੜੀ ਘਰੇਲੂ ਸਪਲਾਈ ਆ ਪਿੰਡਾਂ 'ਚ ਚੌਵੀ ਘੰਟੇ ਵਾਲੀਆਂ ਲਾਈਨਾਂ ਜਦੋਂ ਆਈਆਂ ਕਿ ਇਹਨੂੰ ਵੱਖਰਾ ਰੱਖੋ, ਆ ਖੇਤੀ ਵਾਲੀ ਮੋਟਰ ਵਾਲੀ ਬਿਜਲੀ ਵੱਖਰੀ ਰੱਖੋ, ਤਾਂ ਕਿ ਉਹਦੇ ਤੈਅ ਸਮੇਂ ਤੇ ਛੱਡੀਏ ਤੇ ਮੋਟਰ ਚੱਲੇ।
ਪਰ ਉਸ ਸਮੇਂ ਵੀ ਜਿਨ੍ਹਾਂ ਧਿਰਾਂ ਦੀ ਸਰਕਾਰ ਤੱਕ, ਪਾਵਰਕੌਮ ਤੱਕ ਅਪਰੋਚ ਸੀ, ਪਹੁੰਚ ਸੀ, ਕਹਿੰਦੇ ਉਹਨਾਂ ਨੇ ਐਸੀ ਖੇਡ ਖੇਡੀ ਕਿ ਉਹਨਾਂ ਦੀਆਂ ਮੋਟਰਾਂ ਚੌਵੀ ਘੰਟੇ ਵਾਲੀ ਲਾਈਨ ਤੇ ਹੀ ਰਹੀਆਂ। ਤੇ ਜੇ ਚੌਵੀ ਘੰਟੇ ਵਾਲੀ ਲਾਈਨ ਤੇ ਨੇ, ਫਿਰ ਚੌਵੀ ਘੰਟੇ ਚੱਲਣਗੀਆਂ ਬਾਈ। ਸਵੇਰੇ ਚਲਾਓ, ਦੁਪਹਿਰੇ ਚਲਾਓ, ਸ਼ਾਮੀ ਚਲਾਓ, ਰਾਤ ਨੂੰ ਚਲਾਓ, ਜਦੋਂ ਜੀ ਕਰੇ ਚਲਾਓ, ਜਿੰਨੀ ਲੋੜ ਆ ਉਨੀ ਚਲਾਓ। ਤੇ ਹੁਣ ਅਜਿਹੇ ਤੋਂ ਕਹਿੰਦੇ ਜੀ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ ਤੈਅ ਕਰ ਰਹੀ ਆ ਕਿ ਵੀ ਇਹਨਾਂ ਦੀ ਸਬਸਿਡੀ ਨਾ ਬੰਦ ਕਰ ਦਈਏ ਜਾਂ ਚੌਵੀ ਘੰਟਿਆਂ ਤੋਂ ਹਟਾ ਕੇ ਇਹਨਾਂ ਨੂੰ ਦੂਜੀ ਪਹਿਲਾਂ ਮੋਟਰਾਂ ਤੇ ਲਈਏ। ਇਹ ਇਸ ਪਹਿਲੂ ਤੇ ਕਿ ਪੰਜਾਬ ਸਰਕਾਰ ਨੇ ਲਗਭਗ ਕਹਿੰਦੇ ਤਿਆਰੀ ਕਰ ਲਈ ਆ ਪਾਵਰਕੌਮ ਦੇ ਰਾਹੀਂ ਕਿ ਇਹਨਾਂ ਦੀ ਸੂਚੀਆਂ ਤਿਆਰ ਕਰੋ, ਜ਼ਿਲ੍ਹਾ ਵਾਈਜ਼, ਬਲਾਕ ਵਾਈਜ਼, ਫਿਰ ਉਹ ਤੋਂ ਬਾਅਦ ਕਾਰਵਾਈ ਮਿਟੋ। ਬੇਸ਼ੱਕ ਇਹ ਜ਼ਿਆਦਾ ਗਿਣਤੀ ਜਾਂ ਤਾਂ ਬੜੇ ਰਾਜਨੀਤਿਕ ਘਰਾਣਿਆਂ ਦੀ ਆ ਜਾਂ ਰਾਜਨੀਤਿਕ ਘਰਾਣਿਆਂ ਤੱਕ ਪਹੁੰਚ ਵਾਲਿਆਂ ਦੀ ਆ, ਜਾਂ ਜ਼ਿਆਦਾਤਰ ਘਟਨਾਵਾਂ ਕਹਿੰਦੇ ਇਹ ਬਾਰਡਰ ਖੇਤਰ ਦੀਆਂ ਵੀ ਨੇ, ਚੋਰੀ ਦੀਆਂ ਘਟਨਾਵਾਂ ਵੀ ਉੱਧਰ ਆਉਂਦੀਆਂ, ਪਰ ਜੋ ਉਸ ਖਬਰ ਤੇ ਵੀ ਚਰਚਾ ਕਰਨੀ ਆ। ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਮੌਕੇ ਜੇ ਆਪਾਂ ਗੱਲ ਕਰੀਏ ਤਾਂ ਕਹਿੰਦੇ ਨੌ ਹਜ਼ਾਰ ਅਜਿਹੇ ਕਨੈਕਸ਼ਨ ਨੇ ਜਿਹੜੇ ਚੌਵੀ ਘੰਟੇ ਖੇਤੀ ਵਾਲੀਆਂ ਮੋਟਰਾਂ ਜਿਹੜੀਆਂ ਚੌਵੀ ਘੰਟੇ ਚੱਲਦੀਆਂ ਨੇ। ਚੌਦਾਂ ਲੱਖ ਤੋਂ ਵੱਧ ਪੰਜਾਬ 'ਚ ਕੁੱਲ ਮੋਟਰਾਂ ਦੇ ਕਨੈਕਸ਼ਨ ਨੇ, ਸਾਢੇ ਚੌਦਾਂ ਲੱਖ, ਪੰਦਰਾਂ ਲੱਖ ਦੇ ਗੇੜ 'ਚ ਬਣਦੇ ਨੇ ਇਹ। ਪਰ ਫੀਡਰ ਸਾਡੇ ਅੱਡ ਅੱਡ ਨੇ। ਕੁੱਲ ਫੀਡਰ ਨੇ ਜਿਹੜੇ ਉਹ ਬਾਰਾਂ ਹਜ਼ਾਰ ਦੇ ਕਰੀਬ ਨੇ, ਇਹਨਾਂ 'ਚੋਂ ਖੇਤੀ ਫੀਡਰ ਛਿਆਹਠ ਸੌ ਦੇ ਕਰੀਬ ਨੇ। ਸੋ ਉਹ ਫੀਡਰ ਵੱਖ ਨੇ, ਪਰ ਇਹ ਜਿਹੜੇ ਛਿਆਹਠ ਸੌ ਤੋਂ ਬਿਨਾਂ ਵਾਲੇ ਦੂਏ ਫੀਡਰ ਨੇ ਜਿਹੜੇ ਜਨਰਲ ਘਰਾਂ ਵਾਲੇ ਚੌਵੀ ਘੰਟਿਆਂ ਵਾਲੇ, ਉਹਨਾਂ ਦੇ ਨਾਲ ਇਹਨਾਂ ਦਾ ਕਨੈਕਸ਼ਨ ਜੁੜਿਆ ਹੋਇਆ। ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਸੋ ਕਿ ਇਹ ਤੋਂ ਅਗਾਂਹ ਪਾਵਰਕੌਮ ਨੇ ਕਹਿੰਦੇ ਇਹ ਵੀ ਜਾਣਕਾਰੀ ਦਿੱਤੀ ਆ ਪੰਜਾਬ ਸਰਕਾਰ ਨੂੰ ਕਿ ਜਨਾਬ ਇਹ ਬੜੇ ਰਸੂਖ ਵਾਲੇ ਪਾਣੀ ਵੇਚਦੇ ਵੀ ਆ। ਜਦੋਂ ਚੌਵੀ ਘੰਟੇ ਮੋਟਰ ਹੈ ਤੇ ਫਿਰ ਕਹਿੰਦੇ ਪਾਣੀ ਵੇਚਦੇ ਵੀ ਹੈ। ਹੁਣ ਇੱਥੇ ਵੀ ਸਵਾਲ ਖੜ੍ਹਾ ਕਿ ਵੀ ਸਬਸਿਡੀ ਵੀ ਲੈ ਰਿਹਾ ਮੁਫਤ ਵਾਲੀ ਚੌਵੀ ਘੰਟਿਆਂ ਵਾਲੀ, ਪਰ ਕਨੈਕਸ਼ਨ ਵੀ ਚੌਵੀ ਘੰਟੇ ਵਾਲਾ ਤੇ ਮੌਜ ਵੀ ਹੈ, ਤੇ ਗਾਹਾਂ ਕਹਿੰਦੇ ਵੇਚਦੇ ਵੀ ਹੈ। ਪਰ ਹੁਣ ਇਹ ਸਾਰੇ ਪਹਿਲੂ ਤੇ ਕਹਿੰਦੇ ਜੀ ਪੰਜਾਬ ਸਰਕਾਰ ਨੇ ਤਿਆਰੀ ਕਰ ਲਈ ਹੈ, ਇਹਨਾਂ ਤੋਂ ਸਬਸਿਡੀ ਵੀ ਲਈ ਜਾ ਸਕਦੀ ਹੈ, ਵਾਪਸ ਲਈ ਜਾ ਸਕਦੀ ਹੈ, ਇਹਨਾਂ ਨੂੰ ਬਿੱਲ ਵੀ ਲਾਇਆ ਜਾ ਸਕਦਾ। ਜਿਹੜੀ ਮੰਗ ਉੱਠੀ ਹੈ ਕਿ ਜੇ ਇੱਕ ਤੋਂ ਵੱਧ ਵਾਲੇ ਕਨੈਕਸ਼ਨ ਨੇ ਵੀ ਜਾਂ ਦਸ ਕਿੱਲਿਆਂ ਤੋਂ ਵੱਧ ਵਾਲੇ ਜ਼ਿਮੀਂਦਾਰ ਨੇ ਵੀ, ਉਹਨਾਂ ਤੇ ਇਹੋ ਜਿਹਾ ਕੋਈ ਪ੍ਰਕਿਰਿਆ ਬਣਾਉਣ ਦੀ ਸਰਕਾਰ ਯੋਜਨਾ ਬਣਾ ਰਹੀ ਹੈ। ਔਰ ਕਹਿੰਦੇ ਵਸੀਲੇ ਜਟਾਉਣ ਦੇ ਲਈ ਪਾਵਰਕੌਮ ਹੱਥ ਪੈਰ ਮਾਰਨ ਲੱਗਿਆ। ਵੈਸੇ ਤਾਂ ਪੈਂਤੀ ਸੌ ਕਰੋੜ ਦੇ ਕਰੀਬ ਕਰੀਬ ਵਸੂਲੀ ਖੜ੍ਹੀ ਹੈ ਪਾਵਰਕੌਮ ਦੀ, ਤਿੰਨ ਹਜ਼ਾਰ ਪੰਜ ਸੌ ਕਰੋੜ ਤੋਂ ਵੱਧ ਬਕਾਇਆ ਖੜ੍ਹਾ ਹੈ, ਜਿਹਦੇ ਵਿੱਚੋਂ ਪ੍ਰਾਈਵੇਟ ਖੇਤਰ ਦਾ ਬਕਾਇਆ ਅਠਾਰਾਂ ਸੌ ਹੀ ਹੈ। ਇਹਦਾ ਮਤਲਬ ਬਾਕੀ ਚਾਹੇ ਤਾਂ ਘਰੇਲੂ ਹੈ, ਚਾਹੇ ਫਿਰ ਬੜੇ ਸਰਕਾਰੀ ਅਦਾਰਿਆਂ ਦਾ ਵੀ ਹੈ, ਉਹ ਬੜਾ ਮਸਲਾ। ਹਾਂ, ਪਿਛਲੇ ਇੱਕ ਹਫ਼ਤੇ ਦੇ ਦਰਮਿਆਨ ਹੈ ਪਾਵਰਕੌਮ ਨੇ ਸੱਤਰ ਕਰੋੜ ਦੀ ਵਸੂਲੀ ਕੀਤੀ ਵੀ ਹੈ। ਸੋ ਇਹਦਾ ਮਤਲਬ ਜੇ ਸਰਕਾਰ ਤੇ ਵਿਭਾਗ ਚਾਹਵੇ ਤਾਂ ਕੁਝ ਕਰ ਵੀ ਸਕਦੇ ਆ, ਸਿਰੇ ਲੱਗ ਵੀ ਸਕਦੀ ਹੈ ਗੱਲ, ਪਰ ਉਹ ਇੱਛਾ ਸ਼ਕਤੀ ਚਾਹੀਦੀ ਹੈ। ਸੋ ਇਸ ਲਈ ਕਹਿੰਦੇ ਜੀ ਹੁਣ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਵੀ ਆਪਾਂ ਰਸੂਖਦਾਰ ਜ਼ਿਮੀਂਦਾਰਾਂ ਦੇ ਜਾਂ ਤਾਂ ਕਨੈਕਸ਼ਨ ਬਦਲੋ, ਸਬਸਿਡੀ ਬੰਦ ਕਰੋ ਤੇ ਲੋੜ ਪਈ ਬਿੱਲ ਵੀ ਲਾਓ। ਇਧਰ ਬਿਜਲੀ ਨਾਲ ਸੰਬੰਧਿਤ ਦੂਜਾ ਪਹਿਲੂ ਹੈ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਵੀ ਕਿ ਆਪਾਂ, ਮੈਂ ਤਾਂ ਹੀ ਕਹਿ ਰਿਹਾ ਨਾ ਕਿ ਪਾਵਰਕੌਮ ਹੁਣ ਉਸ ਪਾਸੇ ਨੂੰ ਵੱਧ ਰਹੀ ਹੈ ਕਿ ਵੀ ਆਪਾਂ ਪੈਰਾਂ ਸਿਰ ਕਰੀਏ। ਪਹਿਲਾਂ ਉਹ ਤਿੰਨ ਰੁਪਏ ਯੂਨਿਟ ਵਾਲਾ ਫਾਰਮੂਲੇ ਤੇ ਕੰਮ ਕੀਤਾ ਕਿ ਲਓ ਜੀ, ਉਹਦੇ ਨਾਲ ਕਹਿੰਦੇ ਪੰਦਰਾਂ ਸੌ ਕਰੋੜ ਸਾਲ ਦਾ ਬਚ ਜਾਣਾ। ਹੁਣ ਆ ਵਸੂਲੀ ਸ਼ੁਰੂ ਕੀਤੀ ਹੈ, ਜਿਵੇਂ ਸੱਤਰ ਕਰੋੜ ਇੱਕ ਹਫ਼ਤੇ 'ਚ ਇਕੱਠਾ ਕਰ ਲਿਆ। ਫਿਰ ਆ ਰਸੂਖਦਾਰ ਜ਼ਿਮੀਂਦਾਰਾਂ ਵਾਲੇ ਪਹਿਲੂ ਤੇ ਕੰਮ ਕਰ ਰਹੇ ਨੇ ਤਾਂ ਕਿ ਕੱਲ੍ਹ ਨੂੰ ਇਹਨਾਂ ਵਾਲਾ ਖਰਚਾ ਵਧਾ ਘਟੇ। ਹੁਣ ਇਸ ਪਹਿਲੂ ਤੇ ਵੀ ਗੌਰ ਕੀਤੀ ਜਾ ਰਹੀ ਕਿ ਬਿਜਲੀ ਚੋਰੀ ਜਿਹੜੀ ਵੱਧ ਰਹੀ ਹੈ ਪੰਜਾਬ 'ਚ, ਪੰਜ ਮਹੀਨਿਆਂ 'ਚ ਪੰਦਰਾਂ ਸੌ ਕਰੋੜ ਦੀ ਬਿਜਲੀ ਚੋਰੀ ਹੋਈ ਹੈ। ਇੱਕ ਪਾਸੇ ਤਿੰਨ ਰੁਪਈਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਸੱਤ ਕਿਲੋ ਵਾਟ ਤੱਕ ਵਾਲਿਆਂ ਦੀ ਸਬਸਿਡੀ ਖਤਮ ਕਰਕੇ ਸਰਕਾਰ ਸਾਲ 'ਚ ਪੰਦਰਾਂ ਸੌ ਕਰੋੜ ਬਚਾਊਗੀ, ਇੱਧਰ ਪੰਜ ਮਹੀਨਿਆਂ 'ਚ ਪੰਦਰਾਂ ਸੌ ਕਰੋੜ ਦੀ ਬਿਜਲੀ ਚੋਰੀ ਹੋ ਗਈ। ਅਪ੍ਰੈਲ, ਮਈ, ਜੂਨ, ਜੁਲਾਈ ਤੇ ਅਗਸਤ, ਪੰਜ ਮਹੀਨੇ ਆ ਜੀ। ਇਹਨਾਂ ਪੰਜ ਮਹੀਨਿਆਂ 'ਚ ਕਹਿੰਦੇ ਪੰਦਰਾਂ ਸੌ ਕਰੋੜ ਦੀ ਬਿਜਲੀ ਚੋਰੀ ਹੋਈ ਆ। ਇੱਕੀ ਸੌ ਮਿਲੀਅਨ ਯੂਨਿਟ ਦੀ ਚੋਰੀ ਹੈ ਇਹ, ਦੋ ਹਜ਼ਾਰ ਇੱਕ ਸੌ ਮਿਲੀਅਨ ਯੂਨਿਟ ਦੀ ਬਿਜਲੀ ਚੋਰੀ ਹੋਈ ਆ, ਜਿਹਦੀ ਲਾਗਤ ਬਣਦੀ ਹੈ ਪੰਦਰਾਂ ਸੌ ਕਰੋੜ। ਹੁਣ ਪਾਵਰਕੌਮ ਨੇ ਕਹਿੰਦੇ ਜੀ ਇਹਦੇ ਤੇ ਨਕੇਲ ਕਸਣ ਦੇ ਵੀ ਫਾਰਮੂਲੇ ਕੱਢੇ ਨੇ, ਕਿਉਂਕਿ ਜਿਹੜੀ ਆ ਮੁਫਤ ਵਾਲੀ ਸਕੀਮ ਹੈ ਨਾ, ਇਹਨੇ ਚੋਰੀ ਵਧਾਤੀ ਉਲਟਾ। ਕਹਿੰਦੇ ਹੁਣ ਬੰਦਾ ਤਿੰਨ ਸੌ ਯੂਨਿਟ ਤੋਂ ਉੱਪਰ ਨਹੀਂ ਜਾਣ ਦਿੰਦਾ ਮੀਟਰ, ਉਹ ਕਹਿੰਦਾ ਰੋਕਣਾ। ਤੇ ਇਹ ਤੋਂ ਵੀ ਹੋਰ ਖਤਰਨਾਕ ਪਹਿਲੂ ਤੇ ਜਿਹਦੇ ਤੇ ਪਾਵਰਕੌਮ ਹੁਣ ਫੈਸਲਾ ਲੈਣ ਲੈ ਸਕਦੀ ਆ, ਉਹ ਕਹਿੰਦੇ ਵੀ ਇੱਕ ਘਰ 'ਚ ਇੱਕ ਕਨੈਕਸ਼ਨ ਕਰੋ ਮੁਫਤ ਵਾਲਾ। ਇਹ ਵੀ ਸਲਾਹ ਕਹਿੰਦੇ ਪੰਜਾਬ ਸਰਕਾਰ ਨੂੰ ਦੇ ਦਿੱਤੀ ਗਈ ਆ। ਵੈਸੇ ਇਹ ਸਲਾਹਾਂ ਮੰਨਣੀਆਂ ਰਾਜਨੀਤਿਕ ਧਿਰਾਂ ਦੀਆਂ ਬਹੁਤ ਔਖੀਆਂ, ਚਾਹੇ ਉਹ ਜ਼ਿਮੀਂਦਾਰ ਵਾਲਾ ਮਸਲਾ ਤੇ ਚਾਹੇ ਆ ਘਰਾਂ 'ਚ ਬਿਜਲੀ ਚੋਰੀ ਵਾਲਾ ਮਸਲਾ। ਜਦ ਇਹ ਵੋਟਾਂ ਦਿਖਣ ਲੱਗ ਜਾਂਦੀਆਂ ਮੂਹਰੇ, ਅੱਖਾਂ ਮੂਹਰੇ। ਪਰ ਪਾਵਰਕੌਮ ਕਹਿੰਦੇ ਹੁਣ ਕੁਝ ਕਰਨ ਲਈ ਹੱਥ ਪੈਰ ਮਾਰ ਰਿਹਾ। ਉਹਦੇ ਵਿੱਚ ਉਹਨਾਂ ਨੇ ਆ ਪੰਦਰਾਂ ਸੌ ਕਰੋੜ ਦੀ ਚੋਰੀ ਦੇ ਹਿੱਲੇ ਨਾਲ ਇਹਨੂੰ ਰੋਕਣ ਦੇ ਲਈ ਕਹਿੰਦੇ, ਉਹ ਕਹਿੰਦੇ ਕਿ ਉਹਨਾਂ ਨੇ ਆਪਣੀਆਂ ਰਿਪੋਰਟਾਂ 'ਚ ਪੰਜਾਬ ਸਰਕਾਰ ਨੂੰ ਵਾਰ-ਵਾਰ ਲਿਖਿਆ ਕਿ ਸਾਡੇ ਰੀਡਰ ਵੀ ਵਿੱਚ ਵੱਡੀ ਗਿਣਤੀ 'ਚ ਗੜਬੜ ਕਰਦੇ ਨੇ, ਉਹਨਾਂ ਦੀ ਮਿਲੀ ਭੁਗਤ ਨਾਲ ਹੁੰਦੀ ਆ, ਤੇ ਜੇ ਅਸੀਂ ਵਿਭਾਗ ਸਾਡਾ ਚੋਰੀ ਵਾਲੇ ਕਿਸੇ ਬੰਦੇ ਨੂੰ ਫੜ ਵੀ ਲੈਂਦਾ ਹੈ ਨਾ, ਤਾਂ ਉਹਦੀ ਖਲਾਸੀ ਕਰਾਉਣ ਦੇ ਲਈ ਕਹਿੰਦੇ ਸੱਤਾਧਾਰੀ ਧਿਰਾਂ ਦੇ ਲੀਡਰਾਂ ਦੇ ਸਾਬਕਾ ਜਾਂ ਮੌਜੂਦਾ ਦੇ ਫੋਨ ਆਉਂਦੇ ਨੇ, ਅਪਰੋਚ ਆਉਂਦੀ, ਭਾਈ ਨਾ ਮੰਨੋ, ਫਿਰ ਰੱਖੋ ਦਮ। ਹੁਣ ਪੰਜਾਬ ਸਰਕਾਰ ਨੇ ਪਾਵਰਕੌਮ ਨੂੰ ਹਦਾਇਤ ਕੀਤੀ ਹੈ ਕਿ ਬਿਜਲੀ ਚੋਰੀ ਦੇ ਲਈ ਤੁਸੀਂ ਜੋ ਐਕਸ਼ਨ ਲੈ ਸਕਦੇ ਹੋ ਲਓ। ਸਾਡੇ ਐਮਐਲਏ, ਐਮਪੀ, ਸਾਡੇ ਜ਼ਿਲ੍ਹਾ ਪੱਧਰ ਦੇ ਲੀਡਰ ਤੁਹਾਨੂੰ ਨਹੀਂ ਕਹਿਣਗੇ ਇਹ ਹੁਣ ਕਾਗਜ਼ੀ ਕਾਰਵਾਈ ਜਾਂ ਕੀ ਹੈ। ਛੱਬੀ ਸੌ ਕਰੋੜ ਦੀ ਸਾਲਾਨਾ ਪੰਜਾਬ 'ਚ ਬਿਜਲੀ ਚੋਰੀ ਹੋ ਰਹੀ ਹੈ। ਪੰਜ ਮਹੀਨਿਆਂ 'ਚ ਪੰਦਰਾਂ ਸੌ ਕਰੋੜ ਹੈ। ਇਹ ਇਹ ਪੀਕ ਆਵਰ ਵੀ ਹੁੰਦਾ ਨਾ ਗਰਮੀ ਵਾਲਾ, ਇਸ ਵਿੱਚ ਚੋਰੀ ਵੱਧ ਵੀ ਜਾਂਦੀ ਆ ਤੇ ਓਵਰਆਲ ਸਾਲ ਦੀ ਛੱਬੀ ਸੌ ਕਰੋੜ ਦੀ ਬਿਜਲੀ ਚੋਰੀ ਬਣਦੀ ਹੈ। ਤੇ ਹੁਣ ਕਹਿੰਦੇ ਜੀ ਬਕਾਇਦਾ ਤੌਰ ਤੇ ਪਾਵਰਕੌਮ ਨੇ ਇਹ ਸੁਝਾਅ ਦਿੱਤੇ ਨੇ ਪੰਜਾਬ ਸਰਕਾਰ ਨੂੰ ਕਿ ਵੀ ਜੇ ਹੋ ਸਕਦਾ ਤਾਂ ਆਪਾਂ ਇਸ ਪਹਿਲੂ ਤੇ, ਕਿਉਂਕਿ ਬਾਰਡਰ ਏਰੀਆ 'ਚ ਜ਼ਿਆਦਾਤਰ ਤਰਨਤਾਰਨ, ਪੱਟੀ ਹੈ ਨਾ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਇਹਨਾਂ ਖੇਤਰਾਂ 'ਚ ਬਹੁਤ ਹੈ, ਜਾਂ ਇੱਧਰ ਬਠਿੰਡੇ ਵਾਲੀ ਬੈਲਟ ਦੇ ਵਿੱਚ ਵੀ ਕੁਝ ਚੀਜ਼ਾਂ ਜਿੱਥੇ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਸੋ ਕਹਿੰਦੇ ਜੀ ਹੁਣ ਉਹਨਾਂ ਨੇ ਤੈਅ ਕੀਤਾ ਕਿ ਵੀ ਇੱਕ ਘਰ ਦੇ ਵਿੱਚ ਇੱਕ ਕਨੈਕਸ਼ਨ ਹੈ ਤਿੰਨ ਸੌ ਯੂਨਿਟ ਵਾਲਾ ਮਾਫ ਹੋਵੇ, ਤੇ ਕਹਿੰਦੇ ਆਹ ਫਾਰਮੂਲੇ ਦੇ ਤਹਿਤ ਕਾਰਵਾਈ ਚਲਾਓ। ਇੱਕ ਤਾਂ ਇਸ ਫਾਰਮੂਲੇ ਤੇ ਗੱਲ ਚੱਲ ਰਹੀ ਹੈ। ਦੂਜਾ ਆ ਚੋਰੀ ਨੂੰ ਨਕੇਲ ਪਾਉਣ ਦੇ ਲਈ ਕਹਿੰਦੇ ਜੀ ਅਸੀਂ ਹੁਣ ਅਜਿਹਾ ਸਿਸਟਮ ਕਰ ਰਹੇ ਹਾਂ ਕਿ ਜਿਹੜਾ ਚੋਰੀ ਵਾਲੀ ਪ੍ਰਕਿਰਿਆ ਫੜ ਹੋ ਜਾਵੇ। ਪਰ ਇਹ ਵੱਡਾ ਪਹਿਲੂ ਹੈ ਕਿ ਇੱਕ ਪਾਸੇ ਸਾਡੀ ਬਿਜਲੀ ਦੀ ਮੰਗ ਵੱਧ ਰਹੀ ਹੈ ਲਗਾਤਾਰ। ਅਪ੍ਰੈਲ ਮਹੀਨੇ 'ਚ ਪਿਛਲੇ ਸਾਲ ਇਕਿਆਸੀ ਸੌ ਤਰਤਾਲੀ ਮੈਗਾਵਾਟ ਬਿਜਲੀ ਦੀ ਮੰਗ ਸੀ, ਜਿਹੜੀ ਇਸ ਸਾਲ ਚੌਵੀ ਪਰਸੈਂਟ ਵਾਧਾ ਹੋਇਆ। ਅਪ੍ਰੈਲ ਮਹੀਨੇ 'ਚ ਸਿੱਧੀ ਦਸ ਹਜ਼ਾਰ ਇਕਾਹਠ ਮੈਗਾਵਾਟ ਦੀ ਮੰਗ ਗਈ ਹੈ ਵੀਹ ਸੌ ਚੌਵੀ ਪੱਚੀ ਦੇ ਹਵਾਲੇ ਨਾਲ ਜੇ ਮੈਂ ਗੱਲ ਕਰਾਂ। ਇਸੇ ਤਰ੍ਹਾਂ ਮਈ ਦੇ ਵਿੱਚ ਪਿਛਲੇ ਸਾਲ ਗਿਆਰਾਂ ਹਜ਼ਾਰ ਨੌ ਸੌ ਚਾਲੀ ਮੈਗਾਵਾਟ ਦੀ ਮੰਗ ਸੀ, ਜਿਹੜੀ ਇਸ ਵਾਰ ਚੌਦਾਂ ਹਜ਼ਾਰ ਪੰਜ ਸੌ ਉੱਨੀ ਮੈਗਾਵਾਟ ਤੋਂ ਉੱਪਰ ਗਈ ਹੈ। ਬਾਈ ਪਰਸੈਂਟ ਮੰਗ ਵਧੀ ਹੈ ਇਸ ਵਾਰ। ਇਸੇ ਤਰ੍ਹਾਂ ਜੂਨ ਦੇ ਵਿੱਚ ਪਿਛਲੇ ਸਾਲ ਪੰਦਰਾਂ ਹਜ਼ਾਰ ਤੱਕ ਪਹੁੰਚ ਗਈ ਸੀ, ਪੰਦਰਾਂ ਹਜ਼ਾਰ ਮੈਗਾਵਾਟ, ਜਿਹੜੀ ਇਸ ਵਾਰ ਸੋਲਾਂ ਹਜ਼ਾਰ ਮੈਗਾਵਾਟ ਤੋਂ ਉੱਪਰ ਗਈ ਆ, ਪੰਜ ਪਰਸੈਂਟ ਦੀ ਵਾਧਾ ਇਹਦੇ ਵਿੱਚ ਵੀ। ਜੁਲਾਈ ਦੇ ਵਿੱਚ ਚੌਦਾਂ ਹਜ਼ਾਰ ਅੱਠ ਸੌ ਇਕੱਤੀ ਸੀਗੀ ਪਿਛਲੀ ਵਾਰ ਤੇ ਇਸ ਵਾਰ ਸੋਲਾਂ ਹਜ਼ਾਰ ਸੈਂਤੀ, ਇਹਦੇ ਵਿੱਚ ਵੀ ਅੱਠ ਪਰਸੈਂਟ ਵਾਧਾ। ਸੋ ਜੂਨ ਜੁਲਾਈ 'ਚ ਸਭ ਤੋਂ ਵੱਧ ਖਪਤ ਹੈ, ਸੋਲਾਂ ਸੋਲਾਂ ਹਜ਼ਾਰ ਮੈਗਾਵਾਟ ਔਸਤ ਨਿਕਲ ਰਹੀ ਹੈ। ਪਰ ਇੱਥੇ ਬੇਸ਼ੱਕ ਡਿਮਾਂਡ ਐਂ ਲੱਗਦੀ ਹੈ ਕੋਈ ਨਾ ਪੰਜ ਪਰਸੈਂਟ, ਪਰ ਪਿਛਲੀ ਵਾਰ ਵੀ ਤਾਂ ਮੰਗ ਬਹੁਤ ਸੀ ਨਾ, ਉਹ ਪੰਦਰਾਂ ਪੰਦਰਾਂ ਹਜ਼ਾਰ ਦੇ ਗੇੜ 'ਚ ਖੜੀ ਸੀ। ਤੇ ਅਗਸਤ ਮਹੀਨੇ 'ਚ ਪੰਦਰਾਂ ਹਜ਼ਾਰ ਦੋ ਸੌ ਦੇ ਕਰੀਬ ਪਿਛਲੀ ਵਾਰ ਸੀ ਤੇ ਪੰਦਰਾਂ ਹਜ਼ਾਰ ਚਾਰ ਸੌ ਦੇ ਕਰੀਬ ਇਸ ਵਾਰ ਆ, ਦੋ ਕੁ ਪਰਸੈਂਟ ਇਸ ਵਾਰ ਵਧੀਆ। ਸੋ ਲਗਾਤਾਰ ਬਿਜਲੀ ਦੀ ਖਪਤ ਵੱਧ ਰਹੀ ਆ ਤੇ ਬਿਜਲੀ ਦੀ ਚੋਰੀ ਵੱਧ ਰਹੀ ਆ ਤੇ ਪਾਵਰਕੌਮ ਆਪਣੇ ਆਪ ਨੂੰ ਪੈਰਾਂ ਸਿਰ ਕਰਨ ਲਈ ਹੱਥ ਪੈਰ ਮਾਰ ਰਿਹਾ। ਉਹ ਸਰਕਾਰ ਨੂੰ ਆਪਣੀਆਂ ਯੋਜਨਾਵਾਂ, ਤਜਵੀਜ਼ਾਂ ਸੁਝਾ ਰਿਹਾ, ਪਰ ਵੋਟਾਂ ਦੀ ਰਾਜਨੀਤੀ ਕਰਨ ਵਾਲੇ ਕਿੰਨਾ ਕੁ ਉਹਦੇ ਉੱਪਰ ਪਹਿਰਾ ਦੇ ਪਾਉਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਚਲੋ ਇੱਧਰ ਕਹਿੰਦੇ ਜੀ ਹੱਥ ਪੈਰ ਇੱਕ ਵਾਰ ਫਿਰ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ram rahim ਨੂੰ ਵੀ ਮਾਰਨੇ ਪੈਣੇ।
ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ Ramrahim ਆਪਣੀਆਂ ਹੀ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲਿਆਂ 'ਚ ਦੋਸ਼ੀ ਕਰਾਰ ਪਾਇਆ ਗਿਆ ਤੇ ਸਜ਼ਾ ਜਾਬਤਾ ਹੈ। ਬੇਸ਼ੱਕ ਤੀਏ ਦਿਨ ਪਰੋਲ ਮਿਲ ਜਾਂਦੀ ਹੈ, ਪਰ ਉਹ ਉਸ ਨੂੰ ਉਸ ਮਾਮਲੇ 'ਚ ਸਜ਼ਾ ਹੋਈ ਹੈ। ਇਸੇ ਤਰ੍ਹਾਂ ਪੱਤਰਕਾਰ ਛਤਰਪਤੀ ਕਤਲ ਮਾਮਲੇ 'ਚ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ। ਪਰ ਇੱਕ ਸਜ਼ਾ ਜਿਹੜੀ ਸੀਬੀਆਈ ਕੋਰਟ ਨੇ ਉਸ ਨੂੰ ਉਮਰ ਕੈਦ ਦੀ ਸੁਣਾਈ ਸੀ, ਜਿਹਨੂੰ ਹਾਈ ਕੋਰਟ ਨੇ ਰੱਦ ਕਰਦਿਆਂ ਡੇਰਾ ਸਿਰਸਾ ਮੁਖੀ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਬਰੀ ਕਰਤਾ ਸੀ ਰਣਜੀਤ ਸਿੰਘ ਕਤਲਕਾਂਡ ਮਾਮਲੇ 'ਚ, ਉਸ ਮਾਮਲੇ 'ਚ ਕਹਿੰਦੇ ਡੇਰਾ ਸਿਰਸਾ ਮੁਖੀ ਦੀਆਂ ਮੁਸ਼ਕਲਾਂ ਫੇਰ ਵੱਧ ਗਈਆਂ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਉਸ ਫੈਸਲੇ ਨੂੰ ਚੈਲੰਜ ਕਰਨ ਵਾਲੀ ਪਟੀਸ਼ਨ ਮਨਜ਼ੂਰ ਕਰ ਲਈ ਹੈ। ਰਣਜੀਤ ਸਿੰਘ ਦਾ ਸਾਲ ਦੋ ਹਜ਼ਾਰ ਦੋ ਦੇ ਵਿੱਚ ਕਤਲ ਹੋ ਜਾਂਦਾ ਇੱਕ ਚਿੱਠੀ ਦੇ ਹਵਾਲੇ ਨਾਲ ਕਿ ਜੀ ਇਹ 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 ਚਰਚਾ ਹੁੰਦੀ ਹੈ ਕਿ ਵੀ ਡੇਰੇ ਨੂੰ ਜਾਂ ਡੇਰੇ ਦੇ ਮੁਖੀ ਨੂੰ ਜਿਹੜੇ ਹਵਾਲੇ ਨਾਲ ਸੀਬੀਆਈ ਨੇ ਜਾਂਚ ਕੀਤੀ ਕਿ ਉਹਨੂੰ ਸ਼ੰਕਾ ਸ਼ੁਬਾ ਹੋ ਗਿਆ ਵੀ ਕਿ ਇਹ ਚਿੱਠੀ ਲਿਖਾਉਣ ਪਿੱਛੇ, ਇਹਨੂੰ ਫੈਲਾਉਣ ਪਿੱਛੇ ਰਣਜੀਤ ਸਿੰਘ ਦਾ ਹੱਥ ਹੈ, ਤੇ ਇਸ ਲਈ ਕਹਿੰਦੇ ਕਿ ਉਹਨੂੰ ਦੋ ਹਜ਼ਾਰ ਦੋ ਦੇ ਵਿੱਚ ਕਤਲ ਕਰ ਦਿੱਤਾ ਗਿਆ। ਇਸ ਮਾਮਲੇ 'ਚ ਸੀਬੀਆਈ ਦੀ ਕੋਰਟ ਨੇ ਗੁਰਮੀਤ ਸਿੰਘ Ramrahim ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆ ਲੰਘੀ ਅਠਾਈ ਮਈ ਨੂੰ ਡੇਰਾ ਮੁਖੀ ਨੂੰ ਵੀ ਤੇ ਉਹਦੇ ਚਾਰ ਹੋਰ ਸਾਥੀਆਂ ਨੂੰ ਵੀ ਸ਼ੰਕਾ ਸੋਭਿਆਂ ਦੇ ਹਵਾਲੇ ਨਾਲ ਬਰੀ ਕਰਤਾ। ਸੋ ਇੱਕ ਮਾਮਲੇ 'ਚੋਂ ਬਰੀ ਹੋਣ ਤੋਂ ਬਾਅਦ ਡੇਰੇ ਨਾਲ ਜੁੜੀਆਂ ਧਿਰਾਂ ਨੂੰ ਵੀ ਰਾਹਤ ਮਿਲੀ, ਡੇਰਾ ਮੁਖੀ ਨੂੰ ਵੀ ਰਾਹਤ ਮਿਲਣ ਲੱਗਿਆ ਵੀ ਇਹ ਤਾਂ ਸ਼ੁਰੂਆਤ ਹੋ ਗਈ ਨਵੀਂ। ਪਰ ਇੱਕ ਸੁਣਵਾਈ ਦੇ ਲਈ ਇੱਕ ਧਿਰ ਫਿਰ ਸੁਪਰੀਮ ਕੋਰਟ ਦਾ ਬੂਹਾ ਖੜਕਾਉਂਦੀ ਹੈ ਕਿ ਜੀ ਆਹ ਕੀ ਆ। ਹਾਈ ਕੋਰਟ ਦੇ ਇਹਨਾਂ ਹੁਕਮਾਂ ਨੂੰ ਚੁਣੌਤੀ ਦਿੱਤੀ ਗਈ, ਚੈਲੰਜ ਕੀਤਾ ਗਿਆ, ਇੱਕ ਪਟੀਸ਼ਨ ਸੁਪਰੀਮ ਕੋਰਟ 'ਚ ਪਾਈ ਗਈ ਜਿਸ ਨੂੰ ਸੁਪਰੀਮ ਕੋਰਟ ਨੇ ਮਨਜ਼ੂਰ ਕਰ ਲਿਆ ਤੇ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਸਾਰੀਆਂ ਧਿਰਾਂ ਨੂੰ ਨੋਟਿਸ ਕੱਢ ਕੇ ਜਵਾਬ ਮੰਗਿਆ ਕਿ ਲਿਆਓ ਵੀ ਦਿਓ ਜਵਾਬ। ਸੋ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਰਣਜੀਤ ਸਿੰਘ ਕਤਲਕਾਂਡ ਮਾਮਲੇ 'ਚ ਤੇ ਚਾਰ ਹੋਰ ਲੋਕਾਂ ਨੂੰ ਹਾਈ ਕੋਰਟ ਨੇ ਬਰੀ ਕੀਤਾ ਸੀ, ਉਸ ਮਾਮਲੇ 'ਚ ਹੁਣ ਹਾਈ ਕੋਰਟ ਤੇ ਉਸ ਫੈਸਲੇ ਤੇ ਵੀ ਸਵਾਲ ਹੈ ਤੇ ਜਿਹੜੀਆਂ ਧਿਰਾਂ ਬਰੀ ਹੋਈਆਂ ਉੱਥੋਂ ਵੀ ਸਾਰਾ ਕੁਝ, ਸੀਬੀਆਈ ਤੋਂ ਵੀ ਦੁਬਾਰਾ ਸਾਰਾ ਕੁਝ, ਸਾਰੀਆਂ ਧਿਰਾਂ ਤੋਂ ਪੱਖ ਪੁੱਛਿਆ ਜਾਣਾ ਤੇ ਚਾਰ ਹਫ਼ਤਿਆਂ ਜਵਾਬ ਮੰਗ ਲਿਆ ਗਿਆ। ਸੋ ਇਸ ਪਹਿਲੂ ਤੇ ਹੁਣ ਡੇਰਾ ਮੁਖੀ ਦੇ ਲਈ ਬਚਣਾ ਮੁਸ਼ਕਲ ਹੋ ਜਾਣਾ। ਦਸ ਜੁਲਾਈ ਵੀਹ ਸੌ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਗੋਲੀ ਮਾਰ ਦਿੱਤੀ ਗਈ ਸੀ। ਮੈਂ ਆਪਾਂ ਗੱਲ ਕਰਕੇ ਕਿ ਵੀਹ ਸਾਲ ਦੀ ਸਜ਼ਾ ਉਹਨੂੰ ਵੈਸੇ ਪਹਿਲਾਂ ਇੱਕ ਚਾਹੀਦੀ ਆ, ਸੁਨਹਿਰੂ ਜੇਲ੍ਹ 'ਚ ਬੰਦ ਹੈ, ਪਰ ਮਤਲਬ ਦਸ ਵਾਰ ਪੈਰੋਲ ਮਿਲ ਲਈ ਤੇ ਜਿਹੜਾ ਬੰਦਾ ਪੈਰੋਲ ਦਿੰਦਾ ਸੀ ਉਹਨੂੰ bjp ਨੇ ਟਿਕਟ ਵੀ ਦੇਤੀ ਹਰਿਆਣੇ ਤੋਂ, ਹੈ ਨਾ, ਉਸ ਜੇਲਰ ਨੂੰ। ਸੋ ਬੜੀ ਖੇਲ ਚੱਲਦੀ ਰਹੀ ਆ। ਪਰ ਹੁਣ ਇਸ ਮਾਮਲੇ ਦੇ ਵਿੱਚ ਬਰੀ ਹੋਣ ਤੋਂ ਬਾਅਦ ਜਿਹੜੀ ਰਾਹਤ ਸੀ, ਉਸ ਰਾਹਤ ਦੇ ਹਵਾਲੇ ਨਾਲ ਉਹਨੂੰ ਝਟਕਾ ਡੇਰਾ ਸਿਰਸਾ ਮੁਖੀ ਦੇ ਲਈ ਆ। ਤੇ ਹੁਣ ਇਹ ਦੇਖਣਾ ਹੋਏਗਾ ਕਿ ਇਸ ਮਸਲੇ ਤੇ ਅਗਲੀ ਸੁਣਵਾਈ ਦੇ ਵਿੱਚ ਕਿਹੜਾ ਰੁਖ ਅਖਤਿਆਰ ਕੀਤਾ ਜਾਂਦਾ। ਸੋ ਜਿਵੇਂ ਸਮਾਂ ਦਿੱਤਾ ਗਿਆ ਵੀ ਚਾਰ ਹਫ਼ਤਿਆਂ 'ਚ ਜਵਾਬ ਦਿਓ, ਉਹ ਜਵਾਬ ਤੋਂ ਬਾਅਦ ਕਾਫੀ ਕੁਝ ਤੈਅ ਹੋਣਾ, ਉਹਦੇ ਤੇ ਨਜ਼ਰ ਰਹਿਣੀ ਹੈ।
ਚਲੋ ਜੀ, ਨਜ਼ਰ ਗੰਭੀਰ ਮਸਲਾ ਹੈ ਤੇ ਇਹਦੇ ਉੱਤੇ ਵੇਖਣ ਵਾਲਾ ਪੱਖ ਹੋਊਗਾ ਕਿ ਸੁਪਰੀਮ ਕੋਰਟ ਇਸ ਪਹਿਲੂ ਤੇ ਕਿਵੇਂ ਅੱਗੇ ਵਧਦੀ ਹੈ। ਚਲੋ ਆਪਾਂ bjp ਦੀ ਟਿਕਟ ਦੇ ਹਵਾਲੇ ਨਾਲ ਜੇਲਰ ਦੀ ਗੱਲ ਕਰ ਰਹੇ ਸੀ, ਪਰ ਭਾਜਪਾ ਦੇ ਇੱਕ ਉਮੀਦਵਾਰ ਨੂੰ ਟਿਕਟ ਵਾਪਸ ਕਰਨੀ ਪੈ ਗਈ ਜਨਾਬ। ਵੈਸੇ ਤਾਂ ਹਰਿਆਣੇ 'ਚ ਕਾਂਗਰਸ ਦੇ ਘਰੇ ਵੀ ਤੇ ਭਾਜਪਾ ਦੇ ਘਰੇ ਵੀ ਖਿੱਚੋਤਾਣ ਜਾਰੀ ਆ, ਕਲੇਸ਼ ਜਾਰੀ ਆ। ਉਧਰ ਕਾਂਗਰਸ ਦਾ ਗੱਠਜੋੜ ਸਿਰੇ ਨਹੀਂ ਚੜ੍ਹਿਆ, ਜਿਹਦੇ ਨਾਲ ਕਹਿੰਦੇ ਹਰਿਆਣੇ ਦੀ ਕਾਂਗਰਸ ਖੁਸ਼ ਆ ਤੇ ਆਮ ਆਦਮੀ ਪਾਰਟੀ ਹੁਣ ਟਿਕਟਾਂ ਐਲਾਨ ਵੀ ਰਹੀ ਆ, ਪਰ ਦੁਵਿਧਾ 'ਚ ਆ। ਸੋ ਹੁਣ ਜੇ ਗੱਠਜੋੜ ਨਹੀਂ ਹੋਇਆ ਤਾਂ ਇਹਦਾ ਮਤਲਬ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਦਾ ਜਾਂ ਫਿਰ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਸਹੁਰਾ ਸਾਹਿਬ ਤੇ ਡਾਕਟਰ ਗੁਰਪ੍ਰੀਤ ਹੋਰਾਂ ਦੇ ਪਿਤਾ ਦਾ ਚੋਣ ਲੜਨਾ ਸ਼ਾਇਦ ਮੁਸ਼ਕਲ ਹੋਵੇ। ਪਿਹੋਵਾ ਸੀਟ ਤੋਂ ਅਜੇ ਵੀ ਉਮੀਦਵਾਰ ਨਹੀਂ ਐਲਾਨਿਆ ਆਮ ਆਦਮੀ ਪਾਰਟੀ ਨੇ, ਪਰ ਹਰਿਆਣੇ ਦੀ ਪਿਹੋਵਾ ਸੀਟ ਤੋਂ ਹੀ ਭਾਜਪਾ ਦੇ ਉਮੀਦਵਾਰ ਦੀ ਟਿਕਟ ਜ਼ਰੂਰ ਵਾਪਸ ਹੋ ਗਈ ਜੀ। ਉਸਨੇ ਖੁਦੇ ਉਮੀਦਵਾਰ ਦਾ ਦਾਅਵਾ ਛੱਡਤਾ। ਮੈਂ ਦੱਸ ਦਿਆਂ, ਪਿਹੋਵਾ ਸੀਟ ਉਹ ਆ ਜਿੱਥੋਂ ਪਿਛਲੀ ਵਾਰ ਸਾਬਕਾ ਮੰਤਰੀ ਹਾਕੀ ਕਪਤਾਨ ਸੰਦੀਪ ਸਿੰਘ ਨੇ ਚੋਣ ਲੜ ਕੇ ਸੀਟ ਜਿੱਤੀ ਵੀ ਸੀ ਤੇ ਉਹ ਤੋਂ ਬਾਅਦ ਉਹ ਖੱਟਰ ਦੀ ਸਰਕਾਰ 'ਚ ਮੰਤਰੀ ਵੀ ਬਣੇ, ਪਰ ਫਿਰ ਜਿਹੋ ਜਿਹੇ ਵਿਵਾਦਾਂ 'ਚ ਘਿਰੇ ਤੇ ਵਿਵਾਦਾਂ ਦੇ ਚੱਲਦਿਆਂ ਖੇਡ ਮੰਤਰਾਲਾ ਤਾਂ ਵਾਪਸ ਲੈ ਲਿਆ ਖੱਟਰ ਨੇ, ਪਰ ਮੰਤਰੀ ਉਹਦਾ ਵਾਪਸ ਨਹੀਂ ਲਿਆ ਸੀ। ਪਰ ਫਿਰ ਜਦੋਂ ਹੁਣ ਸੈਣੀ ਹੋਰੀ ਮੁੱਖ ਮੰਤਰੀ ਬਣੇ ਤਾਂ ਫਿਰ ਸੰਦੀਪ ਦੀ ਕੈਬਨਿਟ 'ਚੋਂ ਛੁੱਟੀ ਵੀ ਹੋ ਗਈ ਤੇ ਇਸ ਲਈ ਐਤਕੀਂ ਸੰਦੀਪ ਦੀ ਟਿਕਟ ਕੱਟੀ ਗਈ, ਜਿਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਇੰਡੀਅਨ ਹਾਕੀ ਟੀਮ ਦੇ ਸਾਬਕਾ ਕਪਤਾਨ ਸੰਦੀਪ ਸਿੰਘ ਨੂੰ ਟਿਕਟ ਦਿੱਤੀ ਗਈ ਸੀ। ਉਹ ਸੰਦੀਪ ਸਿੰਘ ਦੀ ਹੁਣ ਇਸ ਵਿਵਾਦ ਦੇ ਚੱਲਦਿਆਂ ਭਾਜਪਾ ਨੇ ਤੋਂ ਦੂਰੀ ਬਣਾ ਲਈ, ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਪਰ ਇਸ ਵਾਰ ਜਿਹਨੂੰ ਟਿਕਟ ਦਿੱਤੀ ਉਹ ਤੋਂ ਵੀ ਟਿਕਟ ਵਾਪਸ ਲੈਣੀ ਪੈ ਗਈ, ਜਾਂ ਉਹਨੇ ਆਪ ਟਿਕਟ ਵਾਪਸ ਕੀਤੀ, ਪਰ ਭਾਜਪਾ ਨੇ ਵਾਪਸ ਲਈ ਆ, ਸਾਰਿਆਂ ਨੂੰ ਪਤਾ। ਇੱਥੋਂ ਭਾਜਪਾ ਨੇ ਬਕਾਇਦਾ ਤੌਰ ਤੇ ਉਮੀਦਵਾਰ ਐਲਾਨਿਆ ਅਜ ਅਜਰਾਣਾ ਹੋਰਾਂ ਨੂੰ। ਕੁਰੂਕਸ਼ੇਤਰ ਖੇਤਰ ਦੀ ਸੀਟ ਆ ਪਿਹੋਵਾ, ਪੰਜਾਬ ਦੇ ਬਿਲਕੁਲ ਨਾਲ ਲੱਗਦਾ ਖੇਤਰ ਹੈ। ਇੱਥੋਂ ਕਮਲਜੀਤ ਸਿੰਘ ਅਜਰਾਣਾ ਹੋਰਾਂ ਨੂੰ ਟਿਕਟ ਮਿਲੀ ਸੀ bjp ਦੀ। ਲੰਮੇ ਸਮੇਂ ਤੋਂ ਪਾਰਟੀ ਨਾਲ ਜੁੜੇ ਆ ਤੇ ਇੱਥੇ Punjabi ਭਾਈਚਾਰਾ, ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਵੱਸਦਾ ਵੱਸਦਾ ਇਸ ਖੇਤਰ ਦੇ ਵਿੱਚ। ਇਸ ਲਈ ਇੱਥੋਂ ਸਿੱਖ ਚਿਹਰੇ ਤੇ ਇੱਕ ਵਾਰ ਫਿਰ ਸੰਦੀਪ ਸਿੰਘ ਤੋਂ ਬਾਅਦ ਭਾਜਪਾ ਨੇ ਦਾਅ ਖੇਡਣ ਦੀ ਕੋਸ਼ਿਸ਼ ਕੀਤੀ ਤੇ ਉਮੀਦਵਾਰ ਕਵਲਜੀਤ ਸਿੰਘ ਅਰਜਾਣਾ ਨੂੰ ਟਿਕਟ ਦੇ ਕੇ ਭੇਜਿਆ। ਪਰ ਕਹਿੰਦੇ ਜੀ ਜਿੱਦਾਂ ਹੀ ਉਹਨਾਂ ਦੀ ਉਮੀਦਵਾਰੀ ਸਾਹਮਣੇ ਆਈ, ਪਾਰਟੀ ਦੇ ਅੰਦਰ ਚਲੋ ਜਿਹੜਾ ਵਿਰੋਧ ਚੱਲਣਾ ਹੋਰ ਦਾਅਵੇਦਾਰਾਂ ਵੱਲੋਂ ਚੱਲਿਆ ਹੀ ਚੱਲਿਆ, ਪਰ ਤਸਵੀਰਾਂ ਕੁਝ ਵਾਇਰਲ ਹੋਈਆਂ। ਉਹ ਤਸਵੀਰਾਂ ਵਾਇਰਲ ਹੋ ਰਹੀਆਂ ਕਿ ਇਹ ਜਿਹੜਾ ਭਾਜਪਾ ਦਾ ਉਮੀਦਵਾਰ ਕਮਲਜੀਤ ਸਿੰਘ ਅਰਜਾਣਾ, ਇਹ ਕਹਿੰਦੇ ਜੀ ਕਿਸੇ ਵਾਰ ਪਾਕਿਸਤਾਨ ਗਿਆ ਦੌਰੇ ਤੇ, ਉੱਥੇ ਦੀਆਂ ਆਰਮੀ ਅਫਸਰਾਂ ਦੀਆਂ, ਆਰਮੀ ਅਧਿਕਾਰੀਆਂ ਦੇ ਨਾਲ ਇਹਦੀਆਂ ਨਿੱਜੀ ਤਸਵੀਰਾਂ ਸਾਹਮਣੇ ਆ ਰਹੀਆਂ। ਇੱਥੋਂ ਤੱਕ ਕਿ ਗਰੁੱਪ ਤਸਵੀਰਾਂ ਵੀ ਨੇ ਤੇ ਉਹਨਾਂ ਦੇ ਹੱਥੋਂ ਮਠਿਆਈ ਖਾਂਦੇ ਦੀਆਂ, ਮੂੰਹ ਮਿੱਠਾ ਕਰਾਉਂਦੇ ਦੀਆਂ ਤਸਵੀਰਾਂ ਨੇ। ਸੋ ਇਹਨੂੰ ਲੈ ਕੇ ਭਾਜਪਾ ਦਾ ਫਿਰ ਰਾਸ਼ਟਰਵਾਦ ਹਿੱਲ ਗਿਆ। ਭਾਜਪਾ ਦੇ ਰਾਸ਼ਟਰਵਾਦ ਨੂੰ ਵੱਡਾ ਝਟਕਾ। ਉਹ ਕਹਿੰਦੇ ਲਓ ਜੀ, ਇਹ ਤਾਂ ਸਾਡੇ ਤੇ ਸਵਾਲ ਖੜਾ ਹੋ ਜਾਣਾ, ਤੇ ਪਿਹੋਵਾ ਸੀਟ ਦੇ ਉੱਤੇ bjp ਵਾਲਿਆਂ ਨੇ ਮੁੱਦਾ ਬਣਾ ਲਿਆ। ਹੁਣ ਮੰਨਿਆ ਤਾਂ ਇਹ ਵੀ ਜਾ ਰਿਹਾ ਕਿ ਤਸਵੀਰਾਂ ਵਾਇਰਲ ਕਰਨ ਪਿੱਛੇ ਵੀ ਸਥਾਨਕ bjp ਦੇ ਲੀਡਰ ਨੇ, ਤੇ ਕਹਿੰਦੇ ਜੀ ਆਖਰ ਕਵਲਜੀਤ ਸਿੰਘ ਦੇ ਉੱਤੇ ਦਬਾਅ ਬਣਾਇਆ ਗਿਆ। ਪਹਿਲਾਂ ਇੱਕ ਦਬਾਅ ਭਾਜਪਾ ਤੇ ਬਣ ਰਿਹਾ ਸੀ ਕਿ ਉਹ ਉਮੀਦਵਾਰ ਬਦਲਣ, ਫਿਰ ਕਹਿੰਦੇ ਭਾਜਪਾ ਨੇ ਦਬਾਅ ਆਪਣਾ ਉਮੀਦਵਾਰ ਤੇ ਹੀ ਬਣਾਇਆ ਕਿ ਭਾਈ ਤੂੰ ਹੀ ਟਿਕਟ ਛੱਡ ਦੇ। ਫਿਰ ਉਹਨੇ ਇੱਕ ਚਿੱਠੀ ਲਿਖੀ ਭਾਜਪਾ ਹਾਈ ਕਮਾਂਡ ਨੂੰ, ਤੇ ਚਿੱਠੀ 'ਚ ਉਹਨੇ ਕਿਹਾ ਕਿ ਜੀ ਮੈਂ ਪਾਰਟੀ ਦਾ ਪੱਕਾ ਵਰਕਰ ਹਾਂ, ਹੈਂ, ਤਨਦੇਹੀ ਨਾਲ ਕੰਮ ਕਰਦਾ, ਲੰਮੇ ਸਮੇਂ ਤੋਂ ਜੁਟਿਆ, ਧੰਨਵਾਦ ਜੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਪਰ ਮੈਂ ਹੁਣ ਚੋਣ ਨਹੀਂ ਲੜ ਸਕਦਾ, ਹੈਂ, ਕਿਉਂਕਿ ਪਾਰਟੀ ਦੇ ਅੰਦਰ ਵੀ ਤੇ ਬਾਹਰ ਵੀ ਕੁਝ ਪਹਿਲੂਆਂ ਤੇ ਵਿਰੋਧ ਹੋ ਰਿਹਾ, ਪਰ ਮੇਰੇ ਲਈ ਪਾਰਟੀ ਪਹਿਲਾਂ ਹੈ, ਇਸ ਲਈ ਮੈਂ ਆਪਣੀ ਟਿਕਟ ਵਾਪਸ ਕਰਦਾ। ਸੋ ਜੀ ਆਪਣਾ ਰਾਸ਼ਟਰਵਾਦ ਬਚਾਉਣ ਦੇ ਲਈ ਕਹਿੰਦੇ ਭਾਜਪਾ ਨੂੰ ਟਿਕਟ ਵਾਪਸ ਲੈਣੀ ਪਈ। ਉਹਨੂੰ ਲੱਗਿਆ ਕਿ ਇੱਕ ਸੀਟ ਦੇ ਚੱਕਰ 'ਚ ਕਿਤੇ ਬਾਕੀਆਂ ਤੇ ਇਹਦਾ ਅਸਰ ਨਾ ਚੱਲ ਜਾਵੇ, ਇਸ ਲਈ ਪਿਹੋਵਾ ਤੋਂ ਭਾਜਪਾ ਦਾ ਉਮੀਦਵਾਰ ਬਦਲ ਗਿਆ, ਆਪ ਦਾ ਉਮੀਦਵਾਰ ਅਜੇ ਤੈਅ ਨਹੀਂ। ਸੋ ਸੂਚੀਆਂ ਦਾ ਦੌਰ ਜਾਰੀ ਹੈ ਤੇ ਕਾਂਗਰਸ ਨਾਲ ਹੁਣ ਅੱਡ ਹੋ ਕੇ ਆਮ ਆਦਮੀ ਪਾਰਟੀ ਵੀ ਮੈਦਾਨ 'ਚ ਆ। ਉਧਰ ਚੌਟਾਲਿਆਂ ਦਾ ਪਰਿਵਾਰ ਡੱਬਵਾਲੀ 'ਚ ਆਹਮੋ ਸਾਹਮਣੇ ਹੋਣ ਨੂੰ ਤਿਆਰ ਹੈ। ਸੋ ਹਰਿਆਣਾ ਦੀ ਰਾਜਨੀਤੀ ਭਖਦੀ ਜਾ ਰਹੀ ਹੈ ਜਿਉਂ ਜਿਉਂ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ, ਨਾਮਜ਼ਦਗੀਆਂ ਬਾਰਾਂ ਤਰੀਕ ਤੱਕ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।